ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰੀ ਨਾ ਇੱਕ ਬਹੁਤ ਅਮੀਰ ਸ਼ਾਹੂਕਾਰ ਹੁੰਦਾ ਹੈ ਤੇ ਉਹ ਨਾ ਇੱਕ ਨੌਕਰ ਨੂੰ ਖਰੀਦ ਲਿਆਉਂਦਾ ਹੈ। ਨੌਕਰ ਖਰੀਦਣ ਦਾ ਮਤਲਬ ਕਿ 2-4 ਲੱਖ ਰੁਪਏ ਪਹਿਲਾਂ ਦੇ ਕੇ ਜਿਵੇਂ ਕੋਈ ਬੰਦਾ ਜਾਂ ਕੋਈ ਮੁਲਾਜ਼ਮ ਰੱਖ ਲੈਂਦੇ ਸੀ ਪਹਿਲਾਂ ਲੋਕ, ਇਸ ਤਰ੍ਹਾਂ ਉਹ ਇੱਕ ਨੌਕਰ ਨੂੰ ਆਪਣੇ ਘਰ ਲੈ ਆਉਂਦਾ ਹੈ। ਜਦੋਂ ਘਰੇ ਲੈ ਆਉਂਦਾ ਹੈ ਨਾ, ਤਾਂ ਨੌਕਰ ਜਿਹੜਾ ਹੈ ਉਹਨੂੰ ਸ਼ਾਹੂਕਾਰ ਕਹਿੰਦਾ ਹੈ ਵੀ ਹਾਂ ਵੀ ਜਵਾਨਾ, ਤੇਰਾ ਨਾਮ ਕੀ ਹੈ? ਤਾਂ ਨੌਕਰ ਕਹਿੰਦਾ ਵੀ ਮਾਲਕੋ, ਵੀ ਮੈਂ ਮਾੜਾ ਬੰਦਾ, ਗਰੀਬਾਂ ਦੇ ਕਿਹੜੇ ਨਾਂ ਹੁੰਦੇ ਹਨਾ, ਵੀ ਜਿਹੜੇ ਵੀ ਨਾਂ ਨਾਲ ਤੁਸੀਂ ਮੈਨੂੰ ਬੁਲਾਓਗੇ ਮੈਂ ਉਸੇ ਨਾਲ ਆਵਾਜ਼ ਦੇ ਦਾਂਗਾ, ਜਿਹੜਾ ਮਰਜ਼ੀ ਨਾਂ ਤੁਸੀਂ ਰੱਖ ਲਓ। ਸ਼ਾਹੂਕਾਰ ਕਹਿੰਦਾ ਵੀ ਇਹ ਤਾਂ ਕੋਈ ਗੱਲ ਨਾ ਬਣੀ, ਵੀ ਤੇਰੇ ਮਾਂ-ਪਿਓ ਨੇ ਤਾਂ ਤੇਰਾ ਨਾਂ ਕੋਈ ਰੱਖਿਆ ਹੀ ਹੋਊਗਾ। ਉਹ ਕਹਿੰਦਾ, ਨਹੀਂ ਜੀ, ਮੈਨੂੰ ਤਾਂ ਲੋਕਾਂ ਨੇ ਐਂ ਆਪਦੀ ਮਰਜ਼ੀ ਦੇ ਨਾਵਾਂ ਨਾਲ ਹੀ ਬੁਲਾਇਆ। ਚਲੋ, ਉਸ ਤੋਂ ਬਾਅਦ ਫਿਰ ਜਦੋਂ ਖਾਣਾ ਖਾਣ ਦੀ ਵਾਰੀ ਆਉਂਦੀ ਹੈ ਤਾਂ ਸ਼ਾਹੂਕਾਰ ਉਹਨੂੰ ਫੇਰ ਪੁੱਛਦਾ, ਕਹਿੰਦਾ ਵੀ ਹਾਂ ਵੀ ਤੂੰ ਕੀ ਖਾਏਂਗਾ, ਵੀ ਤੇਰੇ ਲਈ ਖਾਣੇ ਦੇ ਵਿੱਚ ਕੀ ਬਣਵਾਈਏ? ਤੇ ਉਹ ਕਹਿੰਦਾ, ਮਾਲਕੋ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਵੀ ਮੈਂ ਗਰੀਬ ਤੁਹਾਡਾ ਨੌਕਰ ਆ ਨਾ, ਜਿਹੜਾ ਕੁਝ ਤੁਸੀਂ ਮੈਨੂੰ ਦਓਗੇ ਮੈਂ ਉਹੀ ਖਾ ਲੂੰਗਾ, ਰੁੱਖਾ ਮਿੱਸਾ, ਵੀ ਮੈਂ ਤੁਹਾਡਾ ਨੌਕਰ ਆ। ਚਲੋ, ਤੀਜੀ ਗੱਲ, ਤੀਜਾ ਜਿਹੜਾ ਸਵਾਲ ਫਿਰ ਸ਼ਾਹੂਕਾਰ ਉਹਨੂੰ ਕਹਿੰਦਾ ਹੈ, ਜਦੋਂ ਸੌਣ ਦਾ ਟਾਈਮ ਆਉਂਦਾ ਤਾਂ ਉਹ ਕਹਿੰਦਾ ਵੀ ਹਾਂ ਵੀ ਹੁਣ ਦੱਸ ਵੀ ਤੇਰਾ ਬਿਸਤਰਾ ਕਿੱਥੇ ਵਿਛਾਈਏ, ਵੀ ਤੂੰ ਕਿੱਥੇ ਸੌਏਂਗਾ, ਅੰਦਰ ਵਿਛਾਈਏ ਕਿ ਬਾਹਰ? ਤਾਂ ਉਹ ਫੇਰ ਨੌਕਰ ਕਹਿੰਦਾ ਵੀ ਮਾਲਕੋ, ਵੀ ਤੁਸੀਂ ਮੇਰੇ ਮਾਲਕ ਹੋ ਤੇ ਮੈਂ ਤੁਹਾਡਾ ਖਿਦਮਤਗਾਰ ਹਾਂ, ਵੀ ਜਿੱਥੇ ਤੁਸੀਂ ਮੈਨੂੰ ਪਾਓਗੇ ਮੈਂ ਉੱਥੇ ਪੈ ਜਾਊਂਗਾ ਤੇ ਜਦੋਂ ਜਿੱਥੇ ਮੈਂ ਪੈ ਗਿਆ ਉੱਥੇ ਤੁਸੀਂ ਮੈਨੂੰ ਸਵੇਰੇ ਉਠਾ ਲਿਓ। ਵੀ ਗਰੀਬ ਬੰਦੇ ਦੀ ਕਾਹਦੀ ਮਰਜ਼ੀ ਆਪਦੀ ਹੁੰਦੀ ਹੈ ਨਾ। ਤਾਂ ਉਹਦੀਆਂ ਤਿੰਨੇ ਗੱਲਾਂ ਦਾ ਜਿਹੜਾ ਜਵਾਬ ਸੁਣ ਕੇ ਨਾ ਉਹ ਸ਼ਾਹੂਕਾਰ ਰੋਣ ਲੱਗ ਪੈਂਦਾ ਹੈ। ਤੇ ਉਹ ਫਿਰ ਨੌਕਰ ਆ ਜਿਹੜਾ ਉਹ ਹੈਰਾਨ ਹੁੰਦਾ, ਉਹ ਕਹਿੰਦਾ ਵੀ ਤੁਸੀਂ ਹਨਾ ਵੀ ਰੋਣ ਕਾਹਤੋਂ ਲੱਗ ਗਏ? ਉਹ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਲਿਆਇਆ ਤੇ ਤੂੰ ਮੇਰੀ ਹਰੇਕ ਗੱਲ ਮੰਨ ਰਿਹਾ, ਤੂੰ ਕੋਈ ਮੇਰਾ ਕਹਿਣਾ ਹੀ ਨਹੀਂ ਮੋੜਦਾ। ਤੇ ਕਹਿੰਦਾ ਵੀ ਅਸੀਂ ਜਿਹੜੇ ਲੋਕ ਆ ਨਾ, ਉਹ ਪਰਮਾਤਮਾ ਸਾਨੂੰ ਇੰਨਾ ਕੁਛ ਦਿੰਦਾ ਹੈ ਹਨਾ, ਬਿਨਾਂ ਮੰਗਿਆਂ ਵੀ ਸਾਡੀਆਂ ਜਿਹੜੀਆਂ ਨੇ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰ ਰਿਹਾ, ਤੇ ਅਸੀਂ ਉਹਦੇ ਕਹੇ ਰਸਤੇ ਤੇ ਨਹੀਂ ਚੱਲਦੇ, ਅਸੀਂ ਉਹਦਾ ਕਿਹਾ ਨਹੀਂ ਮੰਨਦੇ। ਤੇ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਕੇ ਲਿਆਇਆ ਤੇ ਤੂੰ ਮੇਰੀ ਇੱਕ ਗੱਲ ਵੀ ਨਹੀਂ ਮੋੜੀ, ਵੀ ਮੇਰੇ ਨਾਲੋਂ ਜਾਂ ਸਾਡੇ ਨਾਲੋਂ ਤਾਂ ਤੂੰ ਹੀ ਚੰਗਾ ਨਾ। ਤੇ ਅਸੀਂ ਵੀ ਦੋਸਤੋ ਕਿਤੇ ਨਾ ਕਿਤੇ ਅਣਜਾਣੇ ਦੇ ਵਿੱਚ ਐਂ ਹੀ ਕਰ ਰਹੇ ਹਾਂ। ਪਰਮਾਤਮਾ ਜਿਹੜਾ ਨਾ ਉਹ ਸਾਨੂੰ ਬੜੀਆਂ ਹੀ ਖੂਬਸੂਰਤ ਨਿਆਮਤਾਂ ਦੇ ਨਾਲ ਨਵਾਜ਼ਦਾ ਹੈ, ਪਰ ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ। ਤੇ ਜਦੋਂ ਕਦੇ ਸਾਡੀ ਕੋਈ ਜ਼ਰੂਰਤ ਹੈ ਜਾਂ ਸਾਡੀ ਕੋਈ ਖੁਆਇਸ਼ ਪੂਰੀ ਨਹੀਂ ਨਾ ਹੁੰਦੀ ਤਾਂ ਅਸੀਂ ਤਾਅਨੇ ਦੇਣ ਲੱਗ ਪੈਂਦੇ ਹਾਂ ਰੱਬ ਨੂੰ ਵੀ ਰੱਬਾ, ਤੂੰ ਮੇਰੀ ਆਹ ਜਿਹੜੀ ਖੁਆਇਸ਼ ਹੈ ਉਹ ਪੂਰੀ ਨਹੀਂ ਕੀਤੀ। ਤਾਂ ਮੈਂ ਤੁਹਾਨੂੰ ਮਤਲਬ ਵੀਡੀਓ ਦੇ ਜ਼ਰੀਏ, ਮੈਂ ਵੀ ਤੁਹਾਡੇ 'ਚ ਹੀ ਆਉਣੀ ਆ, ਖੈਰ ਮੈਂ ਵੀ ਇਸ ਤਰ੍ਹਾਂ ਕਈ ਵਾਰੀ ਕਰਦੀ ਹਾਂ, ਜਦੋਂ ਕੋਈ ਮੇਰੀ ਇੱਛਾ ਪੂਰੀ ਨਹੀਂ ਨਾ ਹੁੰਦੀ ਤਾਂ ਫਟਾਫਟ ਰੱਬ ਨੂੰ ਅਸੀਂ ਮਿਹਣਾ ਦੇਣ ਲੱਗ ਪੈਂਦੇ ਹਾਂ। ਤਾਂ ਸਾਨੂੰ ਇਹੋ ਜਿਹਾ ਕੁਛ ਵੀ ਨਹੀਂ ਕਰਨਾ ਚਾਹੀਦਾ, ਸਾਨੂੰ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰੀ ਨਾ ਇੱਕ ਬਹੁਤ ਅਮੀਰ ਸ਼ਾਹੂਕਾਰ ਹੁੰਦਾ ਹੈ ਤੇ ਉਹ ਨਾ ਇੱਕ ਨੌਕਰ ਨੂੰ ਖਰੀਦ ਲਿਆਉਂਦਾ ਹੈ। ਨੌਕਰ ਖਰੀਦਣ ਦਾ ਮਤਲਬ ਕਿ 2-4 ਲੱਖ ਰੁਪਏ ਪਹਿਲਾਂ ਦੇ ਕੇ ਜਿਵੇਂ ਕੋਈ ਬੰਦਾ ਜਾਂ ਕੋਈ ਮੁਲਾਜ਼ਮ ਰੱਖ ਲੈਂਦੇ ਸੀ ਪਹਿਲਾਂ ਲੋਕ, ਇਸ ਤਰ੍ਹਾਂ ਉਹ ਇੱਕ ਨੌਕਰ ਨੂੰ ਆਪਣੇ ਘਰ ਲੈ ਆਉਂਦਾ ਹੈ। ਜਦੋਂ ਘਰੇ ਲੈ ਆਉਂਦਾ ਹੈ ਨਾ, ਤਾਂ ਨੌਕਰ ਜਿਹੜਾ ਹੈ ਉਹਨੂੰ ਸ਼ਾਹੂਕਾਰ ਕਹਿੰਦਾ ਹੈ ਵੀ ਹਾਂ ਵੀ ਜਵਾਨਾ, ਤੇਰਾ ਨਾਮ ਕੀ ਹੈ? ਤਾਂ ਨੌਕਰ ਕਹਿੰਦਾ ਵੀ ਮਾਲਕੋ, ਵੀ ਮੈਂ ਮਾੜਾ ਬੰਦਾ, ਗਰੀਬਾਂ ਦੇ ਕਿਹੜੇ ਨਾਂ ਹੁੰਦੇ ਹਨਾ, ਵੀ ਜਿਹੜੇ ਵੀ ਨਾਂ ਨਾਲ ਤੁਸੀਂ ਮੈਨੂੰ ਬੁਲਾਓਗੇ ਮੈਂ ਉਸੇ ਨਾਲ ਆਵਾਜ਼ ਦੇ ਦਾਂਗਾ, ਜਿਹੜਾ ਮਰਜ਼ੀ ਨਾਂ ਤੁਸੀਂ ਰੱਖ ਲਓ। ਸ਼ਾਹੂਕਾਰ ਕਹਿੰਦਾ ਵੀ ਇਹ ਤਾਂ ਕੋਈ ਗੱਲ ਨਾ ਬਣੀ, ਵੀ ਤੇਰੇ ਮਾਂ ਪਿਓ ਨੇ ਤਾਂ ਤੇਰਾ ਨਾਂ ਕੋਈ ਰੱਖਿਆ ਹੀ ਹੋਊਗਾ। ਉਹ ਕਹਿੰਦਾ, ਨਹੀਂ ਜੀ, ਮੈਨੂੰ ਤਾਂ ਲੋਕਾਂ ਨੇ ਐਂ ਹੀ ਆਪਦੀ ਮਰਜ਼ੀ ਦੇ ਨਾਵਾਂ ਨਾਲ ਹੀ ਬੁਲਾਇਆ। ਚਲੋ, ਉਸ ਤੋਂ ਬਾਅਦ ਫਿਰ ਜਦੋਂ ਖਾਣਾ ਖਾਣ ਦੀ ਵਾਰੀ ਆਉਂਦੀ ਹੈ ਤਾਂ ਸ਼ਾਹੂਕਾਰ ਉਹਨੂੰ ਫੇਰ ਪੁੱਛਦਾ, ਕਹਿੰਦਾ ਵੀ ਹਾਂ ਵੀ ਤੂੰ ਕੀ ਖਾਏਂਗਾ, ਵੀ ਤੇਰੇ ਲਈ ਖਾਣੇ ਦੇ ਵਿੱਚ ਕੀ ਬਣਵਾਈਏ? ਤੇ ਉਹ ਕਹਿੰਦਾ, ਮਾਲਕੋ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਵੀ ਮੈਂ ਗਰੀਬ ਤੁਹਾਡਾ ਨੌਕਰ ਹਾਂ ਨਾ, ਜਿਹੜਾ ਕੁਝ ਤੁਸੀਂ ਮੈਨੂੰ ਦਓਗੇ ਮੈਂ ਉਹੀ ਖਾ ਲੂੰਗਾ, ਰੁੱਖਾ ਮਿੱਸਾ, ਵੀ ਮੈਂ ਤੁਹਾਡਾ ਨੌਕਰ ਹਾਂ। ਚਲੋ, ਤੀਜੀ ਗੱਲ, ਤੀਜਾ ਜਿਹੜਾ ਸਵਾਲ ਫਿਰ ਸ਼ਾਹੂਕਾਰ ਉਹਨੂੰ ਕਹਿੰਦਾ ਹੈ, ਜਦੋਂ ਸੌਣ ਦਾ ਟਾਈਮ ਆਉਂਦਾ ਤਾਂ ਉਹ ਕਹਿੰਦਾ ਵੀ ਹਾਂ ਵੀ ਹੁਣ ਦੱਸ ਵੀ ਤੇਰਾ ਬਿਸਤਰਾ ਕਿੱਥੇ ਵਿਛਾਈਏ, ਵੀ ਤੂੰ ਕਿੱਥੇ ਸੌਏਂਗਾ, ਅੰਦਰ ਵਿਛਾਈਏ ਕਿ ਬਾਹਰ? ਤਾਂ ਉਹ ਫੇਰ ਨੌਕਰ ਕਹਿੰਦਾ ਵੀ ਮਾਲਕੋ, ਵੀ ਤੁਸੀਂ ਮੇਰੇ ਮਾਲਕ ਹੋ ਤੇ ਮੈਂ ਤੁਹਾਡਾ ਖਿਦਮਤਗਾਰ ਹਾਂ, ਵੀ ਜਿੱਥੇ ਤੁਸੀਂ ਮੈਨੂੰ ਪਾਓਗੇ ਮੈਂ ਉੱਥੇ ਪੈ ਜਾਊਂਗਾ ਤੇ ਜਦੋਂ ਜਿੱਥੇ ਮੈਂ ਪੈ ਗਿਆ ਉੱਥੇ ਤੁਸੀਂ ਮੈਨੂੰ ਸਵੇਰੇ ਉਠਾ ਲਿਓ। ਵੀ ਗਰੀਬ ਬੰਦੇ ਦੀ ਕਾਹਦੀ ਮਰਜ਼ੀ ਆਪਦੀ ਹੁੰਦੀ ਹੈ ਨਾ। ਤਾਂ ਉਹਦੀਆਂ ਤਿੰਨੇ ਗੱਲਾਂ ਦਾ ਜਿਹੜਾ ਜਵਾਬ ਸੁਣ ਕੇ ਨਾ ਉਹ ਸ਼ਾਹੂਕਾਰ ਰੋਣ ਲੱਗ ਪੈਂਦਾ ਹੈ। ਤੇ ਉਹ ਫਿਰ ਨੌਕਰ ਹੈ ਜਿਹੜਾ, ਉਹ ਹੈਰਾਨ ਹੁੰਦਾ, ਉਹ ਕਹਿੰਦਾ ਵੀ ਤੁਸੀਂ ਹਨਾ ਵੀ ਰੋਣ ਕਾਹਤੋਂ ਲੱਗ ਗਏ? ਉਹ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਲਿਆਇਆ ਤੇ ਤੂੰ ਮੇਰੀ ਹਰੇਕ ਗੱਲ ਮੰਨ ਰਿਹਾ, ਤੂੰ ਕੋਈ ਮੇਰਾ ਕਹਿਣਾ ਹੀ ਨਹੀਂ ਮੋੜਦਾ। ਤੇ ਕਹਿੰਦਾ ਵੀ ਅਸੀਂ ਜਿਹੜੇ ਲੋਕ ਆ ਨਾ, ਉਹ ਪਰਮਾਤਮਾ ਸਾਨੂੰ ਇੰਨਾ ਕੁਛ ਦਿੰਦਾ ਹੈ ਹਨਾ, ਬਿਨਾਂ ਮੰਗਿਆਂ ਵੀ ਸਾਡੀਆਂ ਜਿਹੜੀਆਂ ਨੇ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰ ਰਿਹਾ, ਤੇ ਅਸੀਂ ਉਹਦੇ ਕਹੇ ਰਸਤੇ ਤੇ ਨਹੀਂ ਚੱਲਦੇ, ਅਸੀਂ ਉਹਦਾ ਕਿਹਾ ਨਹੀਂ ਮੰਨਦੇ। ਤੇ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਕੇ ਲਿਆਇਆ ਤੇ ਤੂੰ ਮੇਰੀ ਇੱਕ ਗੱਲ ਵੀ ਨਹੀਂ ਮੋੜੀ, ਵੀ ਮੇਰੇ ਨਾਲੋਂ ਜਾਂ ਸਾਡੇ ਨਾਲੋਂ ਤਾਂ ਤੂੰ ਹੀ ਚੰਗਾ ਹੈ ਨਾ। ਤੇ ਅਸੀਂ ਵੀ ਦੋਸਤੋ ਕਿਤੇ ਨਾ ਕਿਤੇ ਅਣਜਾਣੇ ਦੇ ਵਿੱਚ ਐਂ ਹੀ ਕਰ ਰਹੇ ਹਾਂ। ਪਰਮਾਤਮਾ ਜਿਹੜਾ ਨਾ ਉਹ ਸਾਨੂੰ ਬੜੀਆਂ ਹੀ ਖੂਬਸੂਰਤ ਨਿਆਮਤਾਂ ਦੇ ਨਾਲ ਨਵਾਜ਼ਦਾ ਹੈ, ਪਰ ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ। ਤੇ ਜਦੋਂ ਕਦੇ ਸਾਡੀ ਕੋਈ ਜ਼ਰੂਰਤ ਹੈ ਜਾਂ ਸਾਡੀ ਕੋਈ ਖੁਆਇਸ਼ ਪੂਰੀ ਨਹੀਂ ਨਾ ਹੁੰਦੀ, ਤਾਂ ਅਸੀਂ ਤਾਅਨੇ ਦੇਣ ਲੱਗ ਪੈਂਦੇ ਹਾਂ ਰੱਬ ਨੂੰ ਵੀ ਰੱਬਾ, ਤੂੰ ਮੇਰੀ ਆਹ ਜਿਹੜੀ ਖੁਆਇਸ਼ ਹੈ ਉਹ ਪੂਰੀ ਨਹੀਂ ਕੀਤੀ। ਤਾਂ ਮੈਂ ਤੁਹਾਨੂੰ ਮਤਲਬ ਵੀਡੀਓ ਦੇ ਜ਼ਰੀਏ, ਮੈਂ ਵੀ ਤੁਹਾਡੇ 'ਚ ਹੀ ਆਉਣੀ ਆ, ਖੈਰ ਮੈਂ ਵੀ ਇਸ ਤਰ੍ਹਾਂ ਕਈ ਵਾਰੀ ਕਰਦੀ ਹਾਂ, ਜਦੋਂ ਕੋਈ ਮੇਰੀ ਇੱਛਾ ਪੂਰੀ ਨਹੀਂ ਨਾ ਹੁੰਦੀ ਤਾਂ ਫਟਾਫਟ ਰੱਬ ਨੂੰ ਅਸੀਂ ਮਿਹਣਾ ਦੇਣ ਲੱਗ ਪੈਂਦੇ ਹਾਂ। ਤਾਂ ਸਾਨੂੰ ਇਹੋ ਜਿਹਾ ਕੁਛ ਵੀ ਨਹੀਂ ਕਰਨਾ ਚਾਹੀਦਾ, ਸਾਨੂੰ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰੀ ਨਾ ਇੱਕ ਬਹੁਤ ਅਮੀਰ ਸ਼ਾਹੂਕਾਰ ਹੁੰਦਾ ਹੈ ਤੇ ਉਹ ਨਾ ਇੱਕ ਨੌਕਰ ਨੂੰ ਖਰੀਦ ਲਿਆਉਂਦਾ ਹੈ। ਨੌਕਰ ਖਰੀਦਣ ਦਾ ਮਤਲਬ ਕਿ 2-4 ਲੱਖ ਰੁਪਏ ਪਹਿਲਾਂ ਦੇ ਕੇ ਜਿਵੇਂ ਕੋਈ ਬੰਦਾ ਜਾਂ ਕੋਈ ਮੁਲਾਜ਼ਮ ਰੱਖ ਲੈਂਦੇ ਸੀ ਪਹਿਲਾਂ ਲੋਕ, ਇਸ ਤਰ੍ਹਾਂ ਉਹ ਇੱਕ ਨੌਕਰ ਨੂੰ ਆਪਣੇ ਘਰ ਲੈ ਆਉਂਦਾ ਹੈ। ਜਦੋਂ ਘਰੇ ਲੈ ਆਉਂਦਾ ਹੈ ਨਾ, ਤਾਂ ਨੌਕਰ ਜਿਹੜਾ ਹੈ ਉਹਨੂੰ ਸ਼ਾਹੂਕਾਰ ਕਹਿੰਦਾ ਹੈ ਵੀ ਹਾਂ ਵੀ ਜਵਾਨਾ, ਤੇਰਾ ਨਾਮ ਕੀ ਹੈ? ਤਾਂ ਨੌਕਰ ਕਹਿੰਦਾ ਵੀ ਮਾਲਕੋ, ਵੀ ਮੈਂ ਮਾੜਾ ਬੰਦਾ, ਗਰੀਬਾਂ ਦੇ ਕਿਹੜੇ ਨਾਂ ਹੁੰਦੇ ਹਨਾ, ਵੀ ਜਿਹੜੇ ਵੀ ਨਾਂ ਨਾਲ ਤੁਸੀਂ ਮੈਨੂੰ ਬੁਲਾਓਗੇ ਮੈਂ ਉਸੇ ਨਾਲ ਆਵਾਜ਼ ਦੇ ਦਾਂਗਾ, ਜਿਹੜਾ ਮਰਜ਼ੀ ਨਾਂ ਤੁਸੀਂ ਰੱਖ ਲਓ। ਸ਼ਾਹੂਕਾਰ ਕਹਿੰਦਾ ਵੀ ਇਹ ਤਾਂ ਕੋਈ ਗੱਲ ਨਾ ਬਣੀ, ਵੀ ਤੇਰੇ ਮਾਂ ਪਿਓ ਨੇ ਤਾਂ ਤੇਰਾ ਨਾਂ ਕੋਈ ਰੱਖਿਆ ਹੀ ਹੋਊਗਾ। ਉਹ ਕਹਿੰਦਾ, ਨਹੀਂ ਜੀ, ਮੈਨੂੰ ਤਾਂ ਲੋਕਾਂ ਨੇ ਐਂ ਆਪਦੀ ਮਰਜ਼ੀ ਦੇ ਨਾਵਾਂ ਨਾਲ ਹੀ ਬੁਲਾਇਆ। ਚਲੋ, ਉਸ ਤੋਂ ਬਾਅਦ ਫਿਰ ਜਦੋਂ ਖਾਣਾ ਖਾਣ ਦੀ ਵਾਰੀ ਆਉਂਦੀ ਹੈ ਤਾਂ ਸ਼ਾਹੂਕਾਰ ਉਹਨੂੰ ਫਿਰ ਪੁੱਛਦਾ, ਕਹਿੰਦਾ ਵੀ ਹਾਂ ਵੀ ਤੂੰ ਕੀ ਖਾਏਂਗਾ, ਵੀ ਤੇਰੇ ਲਈ ਖਾਣੇ ਦੇ ਵਿੱਚ ਕੀ ਬਣਵਾਈਏ? ਤੇ ਉਹ ਕਹਿੰਦਾ, ਮਾਲਕੋ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਵੀ ਮੈਂ ਗਰੀਬ ਤੁਹਾਡਾ ਨੌਕਰ ਹਾਂ ਨਾ, ਜਿਹੜਾ ਕੁਝ ਤੁਸੀਂ ਮੈਨੂੰ ਦਓਗੇ ਮੈਂ ਉਹੀ ਖਾ ਲੂੰਗਾ, ਰੁੱਖਾ ਮਿੱਸਾ, ਵੀ ਮੈਂ ਤੁਹਾਡਾ ਨੌਕਰ ਹਾਂ। ਚਲੋ, ਤੀਜੀ ਗੱਲ, ਤੀਜਾ ਜਿਹੜਾ ਸਵਾਲ ਫਿਰ ਸ਼ਾਹੂਕਾਰ ਉਹਨੂੰ ਕਹਿੰਦਾ ਹੈ, ਜਦੋਂ ਸੌਣ ਦਾ ਟਾਈਮ ਆਉਂਦਾ ਤਾਂ ਉਹ ਕਹਿੰਦਾ ਵੀ ਹਾਂ ਵੀ ਹੁਣ ਦੱਸ ਵੀ ਤੇਰਾ ਬਿਸਤਰਾ ਕਿੱਥੇ ਵਿਛਾਈਏ, ਵੀ ਤੂੰ ਕਿੱਥੇ ਸੌਏਂਗਾ, ਅੰਦਰ ਵਿਛਾਈਏ ਕਿ ਬਾਹਰ? ਤਾਂ ਉਹ ਫੇਰ ਨੌਕਰ ਕਹਿੰਦਾ ਵੀ ਮਾਲਕੋ, ਵੀ ਤੁਸੀਂ ਮੇਰੇ ਮਾਲਕ ਹੋ ਤੇ ਮੈਂ ਤੁਹਾਡਾ ਖਿਦਮਤਗਾਰ ਹਾਂ, ਵੀ ਜਿੱਥੇ ਤੁਸੀਂ ਮੈਨੂੰ ਪਾਓਗੇ ਮੈਂ ਉੱਥੇ ਪੈ ਜਾਊਂਗਾ ਤੇ ਜਦੋਂ ਜਿੱਥੇ ਮੈਂ ਪੈ ਗਿਆ ਉੱਥੇ ਤੁਸੀਂ ਮੈਨੂੰ ਸਵੇਰੇ ਉਠਾ ਲਿਓ। ਵੀ ਗਰੀਬ ਬੰਦੇ ਦੀ ਕਾਹਦੀ ਮਰਜ਼ੀ ਆਪਦੀ ਹੁੰਦੀ ਹੈ ਨਾ। ਤਾਂ ਉਹਦੀਆਂ ਤਿੰਨੇ ਗੱਲਾਂ ਦਾ ਜਿਹੜਾ ਜਵਾਬ ਸੁਣ ਕੇ ਨਾ ਉਹ ਸ਼ਾਹੂਕਾਰ ਰੋਣ ਲੱਗ ਪੈਂਦਾ ਹੈ। ਤੇ ਉਹ ਫਿਰ ਨੌਕਰ ਆ ਜਿਹੜਾ, ਉਹ ਹੈਰਾਨ ਹੁੰਦਾ, ਉਹ ਕਹਿੰਦਾ ਵੀ ਤੁਸੀਂ ਹਨਾ ਵੀ ਰੋਣ ਕਾਹਤੋਂ ਲੱਗ ਗਏ? ਉਹ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਲਿਆਇਆ ਤੇ ਤੂੰ ਮੇਰੀ ਹਰੇਕ ਗੱਲ ਮੰਨ ਰਿਹਾ, ਤੂੰ ਕੋਈ ਮੇਰਾ ਕਹਿਣਾ ਹੀ ਨਹੀਂ ਮੋੜਦਾ। ਤੇ ਕਹਿੰਦਾ ਵੀ ਅਸੀਂ ਜਿਹੜੇ ਲੋਕ ਆ ਨਾ, ਉਹ ਪਰਮਾਤਮਾ ਸਾਨੂੰ ਇੰਨਾ ਕੁਛ ਦਿੰਦਾ ਹੈ ਹਨਾ, ਬਿਨਾਂ ਮੰਗਿਆਂ ਵੀ ਸਾਡੀਆਂ ਜਿਹੜੀਆਂ ਨੇ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰ ਰਿਹਾ, ਤੇ ਅਸੀਂ ਉਹਦੇ ਕਹੇ ਰਸਤੇ ਤੇ ਨਹੀਂ ਚੱਲਦੇ, ਅਸੀਂ ਉਹਦਾ ਕਿਹਾ ਨਹੀਂ ਮੰਨਦੇ। ਤੇ ਕਹਿੰਦਾ ਵੀ ਮੈਂ ਤੈਨੂੰ 4 ਰੁਪਈਏ ਦੇ ਕੇ ਖਰੀਦ ਕੇ ਲਿਆਇਆ ਤੇ ਤੂੰ ਮੇਰੀ ਇੱਕ ਗੱਲ ਵੀ ਨਹੀਂ ਮੋੜੀ, ਵੀ ਮੇਰੇ ਨਾਲੋਂ ਜਾਂ ਸਾਡੇ ਨਾਲੋਂ ਤਾਂ ਤੂੰ ਹੀ ਚੰਗਾ ਹੈ ਨਾ। ਤੇ ਅਸੀਂ ਵੀ ਦੋਸਤੋ ਕਿਤੇ ਨਾ ਕਿਤੇ ਅਣਜਾਣੇ ਦੇ ਵਿੱਚ ਐਂ ਹੀ ਕਰ ਰਹੇ ਹਾਂ। ਪਰਮਾਤਮਾ ਜਿਹੜਾ ਨਾ ਉਹ ਸਾਨੂੰ ਬੜੀਆਂ ਹੀ ਖੂਬਸੂਰਤ ਨਿਆਮਤਾਂ ਦੇ ਨਾਲ ਨਵਾਜ਼ਦਾ ਹੈ, ਪਰ ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ। ਤੇ ਜਦੋਂ ਕਦੇ ਸਾਡੀ ਕੋਈ ਜ਼ਰੂਰਤ ਹੈ ਜਾਂ ਸਾਡੀ ਕੋਈ ਖੁਆਇਸ਼ ਪੂਰੀ ਨਹੀਂ ਨਾ ਹੁੰਦੀ, ਤਾਂ ਅਸੀਂ ਤਾਅਨੇ ਦੇਣ ਲੱਗ ਪੈਂਦੇ ਹਾਂ ਰੱਬ ਨੂੰ ਵੀ ਰੱਬਾ, ਤੂੰ ਮੇਰੀ ਆਹ ਜਿਹੜੀ ਖੁਆਇਸ਼ ਹੈ ਉਹ ਪੂਰੀ ਨਹੀਂ ਕੀਤੀ। ਤਾਂ ਮੈਂ ਤੁਹਾਨੂੰ ਮਤਲਬ ਵੀਡੀਓ ਦੇ ਜ਼ਰੀਏ, ਮੈਂ ਵੀ ਤੁਹਾਡੇ 'ਚ ਹੀ ਆਉਣੀ ਆ, ਖੈਰ ਮੈਂ ਵੀ ਇਸ ਤਰ੍ਹਾਂ ਕਈ ਵਾਰੀ ਕਰਦੀ ਹਾਂ, ਜਦੋਂ ਕੋਈ ਮੇਰੀ ਇੱਛਾ ਪੂਰੀ ਨਹੀਂ ਨਾ ਹੁੰਦੀ ਤਾਂ ਫਟਾਫਟ ਰੱਬ ਨੂੰ ਅਸੀਂ ਮਿਹਣਾ ਦੇਣ ਲੱਗ ਪੈਂਦੇ ਹਾਂ। ਤਾਂ ਸਾਨੂੰ ਇਹੋ ਜਿਹਾ ਕੁਛ ਵੀ ਨਹੀਂ ਕਰਨਾ ਚਾਹੀਦਾ, ਸਾਨੂੰ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।